ਲੋਕਾਂ ਦੇ ਹੁਣ ਕੁੱਤੇ ਵੀ ਨਹੀਂ ਰਹੇ ਸੁਰੱਖਿਅਤ। ਦਿਨ ਦਿਹਾੜੇ ਇੱਕ ਚੋਰ ਨੇ ਚੋਰੀ ਕਰ ਲਿਆ ਹਜ਼ਾਰਾਂ ਦਾ ਕੀਮਤੀ ਘਰ ਦਾ ਕੁੱਤਾ। ਮਾਲਕ ਨੇ ਚੋਰ ਦੀ ਸੀਸੀਟੀਵੀ ਵੀਡੀਓ ਸੋਸ਼ਲ ਮੀਡੀਆ ਤੇ ਕੀਤੀ ਵਾਇਰਲ। ਤਾਜ਼ਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆ ਰਿਹਾ, ਜਿੱਥੇ ਇੱਕ ਚੋਰ ਦੇ ਵੱਲੋਂ ਅੱਠ ਮਹੀਨਿਆਂ ਦੇ ਕੁੱਤੇ ਦੇ ਬੱਚੇ ਨੂੰ ਚੋਰੀ ਕਰ ਲਿਆ ਗਿਆ ਅਤੇ ਚੋਰੀ ਘਰ ਦੇ ਬੂਹੇ ਦੇ ਮੂਹਰੋਂ ਹੀ ਚੋਰ ਕੁੱਤੇ ਦੇ ਬੱਚੇ ਨੂੰ ਚੁੱਕ ਕੇ ਲੈ ਜਾਂਦੇ ਹਨ ਅਤੇ ਉਸ ਨੂੰ ਇਹ ਲੱਗਦਾ ਹੈ ਕਿ ਇਲਾਕੇ ਦੇ ਵਿੱਚ ਕਿਤੇ ਸੀਸੀਟੀਵੀ ਨਹੀਂ ਲੱਗੇ, ਪਰ ਜਦੋਂ ਅੱਗੇ ਜਾਂਦਾ ਹੈ ਤਾਂ ਸੀਸੀਟੀਵੀ ਲੱਗੇ ਦੇਖ ਕੇ ਉਸ ਚੋਰ ਦੇ ਵੱਲੋਂ ਆਪਣਾ ਮੂੰਹ ਹੱਥ ਦੇ ਨਾਲ ਢੱਕ ਲਿਆ ਜਾਂਦਾ ਹੈ ਅਤੇ ਹੁਣ ਮਾਲਕ ਕੁੱਤੇ ਨੂੰ ਇਲਾਕੇ ਦੇ ਵਿੱਚ ਹਰ ਗਲੀ ਦੇ ਵਿੱਚ ਲੱਭਦਾ ਫਿਰਦਾ ਹੈ। ਇਸ ਤੋਂ ਇਲਾਵਾ ਉਸ ਦਾ ਹੋਰ ਕੀ ਕਹਿਣਾ, ਆਓ ਸੁਣਦੇ ਹਾਂ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਭਾਜੀ ਅਮਨਪ੍ਰੀਤ ਸਿੰਘ ਸਨੀ।
ਜੀ ਸਨੀ ਜੀ, ਇੱਕ ਵੀਡੀਓ ਪਾਈ ਤੁਸੀਂ ਸੋਸ਼ਲ ਮੀਡੀਆ 'ਤੇ।
ਜੀ ਜੀ।
ਅਤੇ ਕੀ ਹੈ ਉਹ ਪੂਰਾ ਮਾਮਲਾ?
ਸਰ, ਮਾਮਲਾ ਜੀ ਕੱਲ੍ਹ ਚਾਰ ਕੁ ਵਜੇ ਸਾਡੇ ਘਰ ਦੇ ਬਾਹਰੋਂ ਇੱਕ ਡੱਬੀਆਂ ਵਾਲੀ ਸ਼ਰਟ ਪਾਈ ਬੰਦੇ ਨੇ, ਕੈਪ ਪਾਈ, dog ਚੱਕ ਕੇ ਲੈ ਗਿਆ।
ਅੱਛਾ ਜੀ।
ਅਸੀਂ ਸੋਚਿਆ ਕੋਠੇ ਗਿਆ ਹੋਊਗਾ ਜਾਂ ਕਿਸੇ ਸਾਡੇ ਨਾਲ ਦੋ ਮਕਾਨ ਸਾਡੇ ਹੀ ਨੇ, ਉੱਧਰ ਵੜ ਜਾਂਦਾ ਕਿਰਾਏਦਾਰਾਂ ਕੋਲ।
ਹੂੰ, ਸਾਹਮਣੇ ਦੇਖਿਓ।
ਅਸੀਂ ਲੱਭਦੇ ਰਹੇ ਅਤੇ ਬਾਅਦ 'ਚੋਂ ਅਸੀਂ ਕੈਮਰੇ ਚੈੱਕ ਕਰਾਏ ਚਿੰਟੇ ਸਪੇਅਰ ਵਾਲੇ ਦੁਕਾਨ 'ਤੇ, ਉਹਦੇ ਵਿੱਚ ਆ ਗਿਆ dog ਨੂੰ ਚੱਕ ਕੇ ਲੈ ਕੇ ਜਾ ਰਿਹਾ ਬੰਦਾ।
ਹੂੰ ਹੂੰ
ਪਰ ਉਹਨੇ ਜਦੋਂ ਕੈਮਰੇ ਦੇ ਕੋਲ ਆਇਆ, ਮੂੰਹ 'ਤੇ ਹੱਥ ਰੱਖ ਲਿਆ।
ਹੂੰ
ਅਤੇ ਉਸ ਤੋਂ ਬਾਅਦ ਅਸੀਂ ਬਹੁਤ ਲੱਭ ਰਹੇ ਉਹਨੂੰ, ਰਾਤ ਬਾਰਾਂ ਵੱਜ ਗਏ ਲੱਭਦੇ ਲੱਭਦੇ, ਬਹੁਤ ਜਗ੍ਹਾ ਦੇਖੀਆਂ ਅਸੀਂ, ਕੈਮਰੇ ਚੈੱਕ ਕਰਾਏ, ਪਰ ਸਾਨੂੰ ਹਾਲੇ ਤੱਕ ਕੋਈ ਸਫਲਤਾ ਸਫਲਤਾ ਨਹੀਂ ਮਿਲੀ। ਸਵੇਰੇ ਵੀ ਜਾ ਕੇ ਮੈਂ ਦੇਖ ਕੇ ਆਇਆ ਤਿੰਨ ਚਾਰ ਜਗ੍ਹਾ 'ਤੇ।
ਕਿੰਨੇ ਕੁ ਵਜੇ ਚੋਰੀ ਹੋਇਆ ਸੀ?
ਇਹ ਭਾਈ ਚਾਰ ਵੱਜ ਕੇ ਪੰਜ ਦਸ ਮਿੰਟ 'ਤੇ ਗਿਆ ਅਤੇ ਚਾਰ ਪੰਦਰਾਂ 'ਤੇ ਆ ਗਿਆ ਕਲਿੱਕ ਮੂਵੀ 'ਚ।
ਅਤੇ ਕਿੰਨੇ ਕੁ ਸਾਲ ਦਾ ਸੀਗਾ dog ਅਤੇ ਕਿੰਨੇ ਦਾ ਲਿੱਤਾ ਸੀ?
ਅੱਠ ਨੌ ਮਹੀਨੇ ਦਾ ਸੀ ਸਰ, ਪੰਦਰਾਂ ਹਜ਼ਾਰ ਦਾ ਲਿਆ ਸੀਗਾ ਇੱਥੋਂ ਦੀਪ ਹਸਪਤਾਲ ਦੇ ਕੋਲੋਂ, dog ਮਾਰਕੀਟ 'ਚੋਂ।
ਹੂੰ। ਅੱਛਾ ਜੀ। ਹੂੰ ਹੂੰ ਅਤੇ ਕਹਿੰਦੇ ਕਿ ਬੱਚਿਆਂ ਦਾ ਪਿਆਰ ਇੰਨਾ ਪਿਆ ਸੀ, ਸਕੂਲ ਨਹੀਂ ਜਾ ਰਹੇ ਸਵੇਰੇ।
ਬਹੁਤ ਬੱਚਿਆਂ ਦਾ ਬਹੁਤ ਪਿਆਰ ਸੀ, ਖਾਣਾ ਨਹੀਂ ਖਾਧਾ ਰਾਤ ਉਹਨਾਂ ਨੇ।
ਜੀ ਜੀ। ਕਿੱਦਾਂ ਦੇਖਦੇ ਹੋ ਕਿ ਲੋਕਾਂ ਨੇ ਹੁਣ ਘਰਾਂ ਦੇ ਅੰਦਰ ਵੜ ਕੇ dog ਚੱਕਣੇ ਸ਼ੁਰੂ ਕਰਤੇ?
ਮੈਂ ਸਰ ਉਹੀ ਇਨਸਾਨ ਦੀ ਕੀ ਸੇਫਟੀ ਫਿਰ?
ਹੂੰ
ਸਾਨੂੰ ਤਾਂ ਖੁਦ ਡਰ ਪੈ ਗਿਆ ਕਿ ਕੱਲ੍ਹ ਨੂੰ ਬੱਚੇ ਹੈਗੇ ਆ ਛੋਟੇ ਸਾਡੇ ਘਰ ਦੇ, ਕੱਲ੍ਹ ਨੂੰ ਕੋਈ ਬੱਚਾ ਚੱਕ ਕੇ ਲੈ ਜੇ।
ਹੂੰ
ਜਿਹੜਾ ਸ਼ਰੇਆਮ dog ਚੱਕ ਕੇ ਲੈ ਕੇ ਜਾ ਰਿਹਾ ਦਿਨ ਦਿਹਾੜੇ, ਕੋਈ ਰਾਤ ਨਹੀਂ, ਸ਼ਰੇਆਮ ਕੋਈ ਨੂੰ ਬੇਖੌਫ ਟੁਰ ਰਿਹਾ ਕਿ ਅਗਰ ਮੈਂ ਫੜਿਆ ਉਹਨੂੰ, ਡਰ ਹੀ ਹੈ ਨਹੀਂ, ਖਤਰਾ ਹੀ ਹੈ ਨਹੀਂ ਬੰਦੇ ਨੂੰ।
ਫਿਰ ਕਿਵੇਂ ਇਹ ਕਿਵੇਂ ਲੱਭੋਗੇ ਫਿਰ ਇਹਨੂੰ ਹੁਣ?
ਸਰ ਲੱਭਾਂਗੇ ਹੁਣ, ਪੁਲਿਸ ਸਟੇਸ਼ਨ ਜਾ ਰਿਹਾ ਮੈਂ ਚਾਰ ਨੰਬਰ 'ਚ, ਉੱਥੇ ਕੰਪਲੇਂਟ ਕਰਾਊਂਗਾ।
ਹੂੰ ਹੂੰ
ਅਸੀਂ ਤਾਂ ਆਪਣੇ ਵੱਲੋਂ ਜਿੰਨੇ ਕੋਸ਼ਿਸ਼ ਅਸੀਂ ਕਰਾਂਗੇ।
ਹੂੰ ਅਤੇ ਪਹਿਲਾਂ ਵੀ ਕੋਈ ਇਹ ਬੰਦਾ ਦੇਖਿਆ ਕਿਤੇ ਇਹਨੂੰ ਚੋਰੀ ਚੋਰੀ ਕਰਦੇ?
ਸਰ ਨਹੀਂ, ਅਸੀਂ ਨਹੀਂ ਦੇਖਿਆ। ਦਰਅਸਲ ਉਹਦੀ ਲਈ ਕਲਿੱਕਾਂ ਨਿਕਲ ਰਹੀਆਂ ਕੈਮਰੇ ਦੀਆਂ, ਕਈ ਜਗ੍ਹਾ 'ਤੇ ਕਹਿ ਕੇ ਆਇਆ ਮੈਂ, ਸ਼ਾਇਦ ਫੋਟੋ ਕਲੀਅਰ ਆ ਜੇ, ਕਿਉਂਕਿ ਜਸਟ ਉਹ ਕੈਮਰੇ ਦੇ ਮੂਹਰੇ ਆ ਕੇ ਉਹਨੇ ਹੱਥ ਅੱਗੇ ਰੱਖ ਲਿਆ।
ਹੂੰ ਹੂੰ ਅੱਛਾ ਜੀ। ਅੱਛਾ ਜੀ।
ਮੂਵੀ ਦੇ ਵਿੱਚ ਆ ਰਿਹਾ ਸਾਫ਼, ਹੱਥ 'ਚ ਉਹਨੇ ਕੁੱਤਾ ਫੜਿਆ ਹੋਇਆ।
ਹੂੰ ਹੂੰ ਅਤੇ ਰਾਤ ਦੇ ਲੱਭੀ ਜਾਂਦੇ ਹੋ, ਸਵੇਰੇ ਪੰਜ ਵਜੇ ਦੇ ਕਹਿੰਦੇ ਲੱਭੀ ਜਾਂਦੇ।
ਸਵੇਰੇ ਪੰਜ ਵਜੇ ਸਰ ਮੈਂ ਲੱਭ ਰਿਹਾ ਉਹਨੂੰ, ਰਾਤ ਸਾਢੇ ਬਾਰਾਂ ਵੱਜ ਗਏ ਸਾਨੂੰ ਲੱਭਦੇ ਲੱਭਦੇ।
ਹੂੰ ਜਿਹੜੇ ਇੱਦਾਂ ਦੇ ਲੋਕ ਹੈ, ਘਰਾਂ ਦੇ ਵੜ ਕੇ ਇੱਦਾਂ ਕੁੱਤੇ ਚੱਕੀ ਜਾਂਦੇ ਹੈ ਨਾ, ਅਤੇ ਕੀ ਕਹਿਣਾ ਚਾਹੋਗੇ ਇੱਦਾਂ ਦੇ ਬੰਦਿਆਂ ਨੂੰ?
ਸ ਸਰ, ਬਹੁਤ ਨੀਚ ਹਰਕਤ ਹੈ, ਬਹੁਤ ਗਿਰੀ ਹਰਕਤ ਹੈ ਕਿ ਤੁਸੀਂ ਇੱਕ ਬੇਜ਼ਬਾਨ ਨੂੰ ਲੈ ਕੇ ਜਾ ਰਹੇ ਹੋ, ਉਹਦੇ ਮਾਲਕਾਂ ਦੂਰ ਕਰ ਰਹੇ ਹੋ, ਉਹ ਵੀ ਜਸਟ ਦੋ ਚਾਰ ਪੰਜ ਹਜ਼ਾਰ ਪਿੱਛੇ।
ਹੂੰ ਹੂੰ
ਕੋਈ ਵੱਡੀ ਰਕਮ ਹੋਵੇ ਨਾ, ਬੰਦਾ ਕਹਿੰਦਾ ਕਿ ਯਾਰ ਚੋਰੀ ਕੀਤੀ, ਇੱਕ ਬੇਜ਼ਬਾਨ ਨੂੰ।
ਕਹਿੰਦੇ ਥੱਪੜ ਵੀ ਮਾਰੇ ਕੁੱਤੇ ਨੇ ਸੀ
ਹਾਂ ਹਾਂ, ਉਹਨੂੰ ਮਾਰ ਰਿਹਾ, ਆ ਰਿਹਾ ਕੈਮਰੇ 'ਚ, ਉਹ ਭੌਂਕ ਰਿਹਾ ਵਿਚਾਰਾ, ਉਹਨੂੰ ਮਾਰ ਰਿਹਾ।
ਹਾਂ।
SMZNEWS ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।